ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਨੀਲੀ ਕਹਾਣੀ ਬਾਰੇ ਗੱਲ ਕਰਾਂਗੇ ਤੇ ਇਹ ਕਹਾਣੀ ਪੰਜਾਬੀ ਦੇ ਪ੍ਰਸਿੱਧ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੁਆਰਾ ਲਿਖੀ ਗਈ ਹੈ ਤੇ ਇਹ ਕਹਾਣੀ ਸਾਡੀ ਲਾਜ਼ਮੀ ਪੰਜਾਬੀ ਪੁਸਤਕ ਜਮਾਤ ਬਾਰ੍ਹਵੀਂ ਵਿੱਚ ਪੜ੍ਹਾਈ ਜਾ ਰਹੀ ਹੈ ਤੇ ਇਹ ਇੱਕ ਬਹੁਤ ਹੀ ਇਮੋਸ਼ਨਲ ਜਿਹੀ ਕਹਾਣੀ ਆ। ਤੁਸੀਂ ਸਾਰੇ ਇਸ ਕਹਾਣੀ ਨੂੰ ਅਖੀਰ ਤੱਕ ਜ਼ਰੂਰ ਪੜ੍ਹਿਓ। ਆਓ ਹੁਣ ਆਪਾਂ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। nili kahani ਕਰਤਾਰ ਸਿੰਘ ਦੁੱਗਲ ਦੀ ਰਚਨਾ ਹੈ। ਇਹ ਕਹਾਣੀ ਇੱਕ ਗਊ ਦੇ ਮਨੋਭਾਵਾਂ ਨੂੰ ਉਘਾੜਦੀ ਹੈ, ਜੋ ਕਿ ਇੱਕ ਮਾਂ ਹੈ ਅਤੇ ਆਪਣੀ ਵੱਛੀ ਦੇ ਮਰਨ 'ਤੇ ਉਸਦੀ ਮਮਤਾ ਵਲੂੰਧਰੀ ਜਾਂਦੀ ਹੈ, ਪਰ ਗਵਾਲਾ ਉਸਦੇ ਮਾਨਸਿਕ ਦੁੱਖ ਨੂੰ ਸਮਝਣ ਤੋਂ ਅਸਮਰੱਥ ਰਹਿੰਦਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਨੀਲੀ ਗੋਰੇ ਰੰਗ ਦੀ ਸੋਹਣੀ ਸਿਹਤਮੰਦ ਗਾਂ ਸੀ। ਕਹਾਣੀਕਾਰ ਦੀ ਪਤਨੀ ਨੇ ਬਹੁਤ ਸਾਰੀਆਂ ਗਾਈਆਂ ਵਿੱਚੋਂ ਇਹ ਗਾਂ ਪਸੰਦ ਕਰਕੇ ਇਸ ਦੇ ਦੁੱਧ ਦਾ ਹੀ ਭਾਅ ਮੁਕਾਇਆ ਸੀ। ਗਵਾਲਾ ਹਰ ਰੋਜ਼ ਸਵੇਰੇ ਨੀਲੀ ਨੂੰ ਉਹਨਾਂ ਦੇ ਘਰ ਲੈ ਆਉਂਦਾ ਤੇ ਨਾਲ ਹੀ ਮਸਾਲੇ ਵਾਲੇ ਚਾਰੇ ਦੀ ਟੋਕਰੀ ਲੈ ਆਉਂਦਾ। ਉਹ ਉਸਦੇ ਅੱਗੇ ਚਾਰਾ ਰੱਖ ਕੇ ਉਹਨਾਂ ਨੂੰ ਦੁੱਧ ਚੋ ਕੇ ਦੇ ਜਾਂਦਾ। ਦੁੱਧ ਦਾ ਭਾਅ ਚੁਕਾਉਣ ਵੇਲੇ ਗਵਾਲੇ ਨਾਲ ਗਾਂ ਨੂੰ ਦਾਣਾ, ਵੜੇਵੇਂ ਤੇ ਖਲ ਵਾਲਾ ਚਾਰਾ ਖੁਆਉਣ ਦੀ ਸ਼ਰਤ ਤੈਅ ਹੋਈ ਸੀ, ਕਿਉਂਕਿ ਚੰਗੀ ਖੁਰਾਕ ਵਾਲੇ ਪਸ਼ੂ ਦਾ ਦੁੱਧ ਹੀ ਚੰਗਾ ਹੁੰਦਾ ਹੈ। ਇਸ ਤਰ੍ਹਾਂ ਕਈ ਮਹੀਨੇ ਬੀਤ ਗਏ। ਇੱਕ ਵਾਰੀ ਨੀਲੀ ਨਵੇਂ ਦੁੱਧ ਹੋਣ ਕਰਕੇ ਦੁੱਧ ਦੇਣਾ ਛੱਡ ਗਈ, ਪਰ ਕੁਝ ਸਮੇਂ ਪਿੱਛੋਂ ਹੀ ਨੀਲੀ ਆਪਣੀ ਸੁੰਦਰ ਵੱਛੀ ਨਾਲ ਦੁੱਧ ਦੇਣ ਲਈ ਆਉਣ ਲੱਗ ਪਈ ਤੇ ਉਹ ਨੀਲੀ ਦਾ ਸਾਰਾ ਦੁੱਧ ਖਰੀਦ ਲੈਂਦੇ। ਕਹਾਣੀਕਾਰ ਦੀ ਪਤਨੀ ਗਵਾਲੇ ਨੂੰ ਹਰ ਰੋਜ਼ ਕਹਿੰਦੀ ਕਿ ਉਹ ਵੱਛੀ ਲਈ ਕੁਝ ਦੁੱਧ ਛੱਡਿਆ ਕਰੇ, ਇਸ ਤਰ੍ਹਾਂ ਉਹ ਚੰਗੀ ਗਾਂ ਬਣੇਗੀ, ਪਰ ਗਵਾਲਾ ਇਸ ਬਾਰੇ ਆਪਣੀ ਮਰਜ਼ੀ ਕਰਦਾ ਤੇ ਨੱਕ ਵਿੱਚ ਗੁਣਗੁਣਾ ਛੱਡਦਾ। ਹੁਣ ਕਿਉਂਕਿ ਵੱਛੀ ਦੇ ਮੂੰਹ ਮਾਰਨ 'ਤੇ ਨੀਲੀ ਦੁੱਧ ਲਾਹ ਦਿੰਦੀ ਸੀ, ਇਸ ਕਰਕੇ ਗਵਾਲੇ ਨੇ ਮਸਾਲੇ ਦੀ ਟੋਕਰੀ ਲਿਆਉਣੀ ਬੰਦ ਕਰ ਦਿੱਤੀ। ਪਰ ਕਹਾਣੀਕਾਰ ਤੇ ਉਸਦੀ ਪਤਨੀ ਨੇ ਸ਼ਿਕਾਇਤ ਕਰਨ 'ਤੇ ਉਹ ਕਹਿੰਦਾ ਕਿ ਉਹ ਸ਼ਾਮ ਨੂੰ ਤੂੜੀ ਵਿੱਚ ਰਲਾ ਕੇ ਉਸਨੂੰ ਹਰ ਰੋਜ਼ ਮਸਾਲਾ ਖੁਆਉਂਦਾ ਹੈ। ਕਹਾਣੀਕਾਰ ਦੀ ਪਤਨੀ ਖੱਪਦੀ ਰਹਿੰਦੀ ਕਿ ਦੁੱਧ ਪਾਣੀ ਵਰਗਾ ਮਿਲਦਾ ਹੈ ਤੇ ਗਵਾਲਾ ਵੱਛੀ ਲਈ ਦੁੱਧ ਨਹੀਂ ਬਚਾਉਂਦਾ, ਜਿਸ ਕਰਕੇ ਉਹ ਹੱਡੀਆਂ ਦੀ ਮੁੱਠ ਬਣਦੀ ਜਾ ਰਹੀ ਹੈ। ਗਵਾਲਾ ਕਹਿੰਦਾ ਹੈ ਕਿ ਗਾਂ ਦੁੱਧ ਛੁਪਾ ਲੈਂਦੀ ਹੈ ਤੇ ਉਹ ਵੱਛੀ ਦੁਆਰਾ ਥਣਾਂ ਨੂੰ ਵਾਰ-ਵਾਰ ਧੁੱਸ ਮਾਰਨ ਦੀ ਗੱਲ ਦੱਸ ਕੇ ਉਹਨਾਂ ਨੂੰ ਝੂਠੇ ਕਰਦਾ।
ਇੱਕ ਦਿਨ ਵੱਛੀ ਮਰ ਗਈ। ਗਵਾਲਾ ਨਿੱਕਾ ਜਿਹਾ ਮੂੰਹ ਬਣਾ ਕੇ ਕਹਾਣੀਕਾਰ ਦੇ ਘਰ ਕਹਿ ਗਿਆ ਕਿ ਰਾਤੀਂ ਵੱਛੀ ਦੇ ਮਰਨ ਕਰਕੇ ਨੀਲੀ ਨੇ ਕੁਝ ਖਾਧਾ-ਪੀਤਾ ਨਹੀਂ, ਇਸ ਕਰਕੇ ਅੱਜ ਦੁੱਧ ਦਾ ਨਾਗਾ ਰਹੇਗਾ। ਕਹਾਣੀਕਾਰ ਦੀ ਪਤਨੀ ਨੂੰ ਗੁੱਸਾ ਤਾਂ ਬਹੁਤ ਸੀ, ਪਰ ਉਹ ਚੁੱਪ ਕਰ ਰਹੀ। ਅਗਲੇ ਦਿਨ ਸਵੇਰੇ ਨੀਲੀ ਕਹਾਣੀਕਾਰ ਦੀ ਕੋਠੀ ਦੇ ਸਾਹਮਣੇ ਗੇਟ 'ਤੇ ਬਾਹਰ ਆ ਕੇ ਖੜ੍ਹੀ ਹੋ ਗਈ। ਗਵਾਲਾ ਮਸਾਲੇ ਦੀ ਟੋਕਰੀ ਲੈ ਕੇ ਆ ਗਿਆ। ਪਹਿਲਾਂ ਨੀਲੀ ਧੁੱਸ ਮਾਰ ਕੇ ਗੇਟ ਖੋਲ੍ਹ ਦਿੰਦੀ ਸੀ, ਪਰ ਅੱਜ ਉਹ ਚੁੱਪਚਾਪ ਖੜ੍ਹੀ ਹੋ ਗਈ। ਗਵਾਲਾ ਆਇਆ ਤੇ ਗੇਟ ਖੋਲ੍ਹ ਕੇ ਉਹ ਤੇ ਉਸਦੇ ਪਿੱਛੇ-ਪਿੱਛੇ ਨੀਲੀ ਅੰਦਰ ਆ ਗਏ। ਗਵਾਲੇ ਨੇ ਮਸਾਲੇ ਦੀ ਟੋਕਰੀ ਰੱਖੀ ਤੇ ਹੱਥ ਮਾਰ ਕੇ ਉਸਦੀ ਖੁਸ਼ਬੂ ਖਿਲਾਰਨ ਲੱਗਾ। ਨੀਲੀ ਟੋਕਰੀ ਕੋਲ ਨਾ ਆਈ। ਗਵਾਲੇ ਨੇ ਫਿਰ ਉਸਨੂੰ ਟੋਕਰੀ ਉਛਾਲ ਕੇ ਦਾਣਾ ਦਿਖਾਇਆ। ਨੀਲੀ ਅੱਗੇ ਆ ਗਈ, ਪਰ ਉਸਨੇ ਮਸਾਲੇ ਨੂੰ ਮੂੰਹ ਨਾ ਲਾਇਆ। ਫਿਰ ਗਵਾਲੇ ਨੇ ਨੀਲੀ ਦੇ ਸਿਰ ਉੱਤੇ ਹੱਥ ਫੇਰਿਆ ਤੇ ਪੁਚਕਾਰਿਆ। ਨੀਲੀ ਨੇ ਆਪਣੀ ਬੂਥਣੀ ਟੋਕਰੀ ਵਿੱਚ ਪਾ ਦਿੱਤੀ, ਪਰ ਉਸ ਤੋਂ ਕੁਝ ਖਾਧਾ ਨਹੀਂ ਸੀ ਜਾ ਰਿਹਾ। ਉਹ ਮੂੰਹ ਮੋੜ ਕੇ ਫਿਰ ਟੋਕਰੀ ਵੱਲ ਪਿੱਠ ਕਰਕੇ ਖੜ੍ਹੀ ਹੋ ਗਈ। ਪਰੇਸ਼ਾਨ ਹੋਇਆ ਗਵਾਲਾ ਟੋਕਰੀ ਚੁੱਕ ਕੇ ਤੁਰ ਪਿਆ ਤੇ ਨੀਲੀ ਵੀ ਉਸਦੇ ਪਿੱਛੇ-ਪਿੱਛੇ ਤੁਰ ਪਈ। ਕਹਾਣੀਕਾਰ ਦੀ ਪਤਨੀ ਕਹਿ ਰਹੀ ਸੀ ਕਿ ਉਸਨੇ ਚੂਲੀ ਦੁੱਧ ਬਚਾਉਣ ਲਈ ਵੱਛੀ ਗਵਾ ਲਈ ਹੈ। ਉਸਨੇ ਨੌਕਰ ਨੂੰ ਡੇਅਰੀ ਤੋਂ ਦੁੱਧ ਲੈਣ ਲਈ ਭੇਜ ਦਿੱਤਾ। ਕਹਾਣੀਕਾਰ ਓਨੀ ਦੇਰ ਤੱਕ ਨੀਲੀ ਨੂੰ ਦੇਖਦਾ ਰਿਹਾ, ਜਿੰਨਾ ਚਿਰ ਉਹ ਅੱਖਾਂ ਤੋਂ ਓਹਲੇ ਨਾ ਹੋ ਗਈ। ਅਗਲੇ ਦਿਨ ਮੂੰਹ ਝਾਖਰੇ ਹੀ ਗਵਾਲਾ ਮਸਾਲੇ ਦੀ ਟੋਕਰੀ ਚੁੱਕੀ ਕਹਾਣੀਕਾਰ ਦੀ ਕੋਠੀ ਵਿੱਚ ਆ ਪੁੱਜਾ। ਉਸਦੇ ਮਗਰ ਹੀ ਨੀਲੀ ਸੀ। ਉਸਨੇ ਟੋਕਰੀ ਹੇਠਾਂ ਰੱਖੀ ਹੀ ਸੀ ਕਿ ਨੀਲੀ ਅੱਗੇ ਵਧ ਕੇ ਮੂੰਹ ਮਾਰਨ ਲੱਗ ਪਈ। ਗਵਾਲਾ ਗਾਗਰ ਫੜ ਕੇ ਨੀਲੀ ਕੋਲ ਬੈਠ ਗਿਆ, ਪਰ ਉਹ ਪਰ੍ਹੇ ਹੋ ਗਈ। ਨੀਲੀ ਨੂੰ ਮਸਾਲਾ ਖਾਂਦੀ ਦੇਖ ਕੇ ਗਵਾਲਾ ਫਿਰ ਉਸਦੇ ਨੇੜੇ ਹੋਇਆ, ਪਰ ਉਹ ਫਿਰ ਪਿਛਾਂਹ ਹੋ ਗਈ। ਨੀਲੀ ਟੋਕਰੀ ਵਿੱਚ ਮੂੰਹ ਜਮਾਈ ਮਸਾਲਾ ਖਾ ਰਹੀ ਸੀ, ਕਿਉਂਕਿ ਉਹ ਤਿੰਨ ਦਿਨਾਂ ਦੀ ਭੁੱਖੀ ਸੀ। ਗਵਾਲਾ ਉਸਦੀ ਪਿੱਠ 'ਤੇ ਹੱਥ ਫੇਰਦਾ ਹੋਇਆ ਮੂੰਹ ਨਾਲ ਉਸਨੂੰ ਕੁਝ ਪੁਚਕਾਰਦਾ ਰਿਹਾ। ਗਵਾਲਾ ਨੀਲੀ ਦੇ ਹੇਠਾਂ ਬੈਠ ਗਿਆ। ਉਹ ਨਾ ਹਿੱਲੀ, ਪਰ ਜਦੋਂ ਉਸਨੇ ਥਣਾਂ ਵੱਲ ਹੱਥ ਵਧਾਇਆ ਤਾਂ ਉਹ ਲੱਤ ਮਾਰ ਕੇ ਪਰ੍ਹੇ ਹੋ ਗਈ। ਗਵਾਲਾ ਸ਼ਰਮਿੰਦਾ ਜਿਹਾ ਹੋ ਕੇ ਉੱਠ ਬੈਠਾ ਤੇ ਨੀਲੀ ਦੇ ਸਿੰਗਾਂ ਨੂੰ ਪਿਆਰ ਕਰਨ ਲੱਗ ਪਿਆ। ਫਿਰ ਉਹ ਉਸਦੀ ਪਿੱਠ 'ਤੇ ਹੱਥ ਫੇਰਨ ਮਗਰੋਂ ਉਸਦੀ ਪੂਛ ਨਾਲ ਖੇਡਦਾ ਰਿਹਾ। ਫਿਰ ਉਸਦੇ ਕੋਲ ਬੈਠ ਕੇ ਉਸਦੀ ਪੂਛ ਨੂੰ ਮਲਦਾ ਰਿਹਾ ਤੇ ਉਸਦੀਆਂ ਲੱਤਾਂ ਨੂੰ ਸਾਫ਼ ਕਰਦਾ ਰਿਹਾ, ਪਰ ਜਦੋਂ ਉਸਦੇ ਥਣ ਨੂੰ ਪੋਲੇ ਜਿਹੇ ਫੜਿਆ ਤਾਂ ਨੀਲੀ ਲੱਤ ਮਾਰ ਕੇ ਪਰ੍ਹੇ ਹੋ ਗਈ। ਇਹ ਦੇਖ ਕੇ ਗਵਾਲੇ ਨੂੰ ਗੁੱਸਾ ਆ ਗਿਆ। ਉਸਨੇ ਨੀਲੀ ਤੋਂ ਮਸਾਲੇ ਦੀ ਟੋਕਰੀ ਖੋਹ ਲਈ ਤੇ ਸਿਰ 'ਤੇ ਰੱਖ ਕੇ ਤੇਜ਼ੀ ਨਾਲ ਮੁੜ ਤੁਰਿਆ। ਉਸਨੂੰ ਜਾਂਦਾ ਦੇਖ ਨੀਲੀ ਅੜਿੰਗੀ, ਪਰ ਉਹ ਤੁਰਦਾ ਗਿਆ। ਨੀਲੀ ਕਿੰਨਾ ਚਿਰ ਉੱਥੇ ਖੜ੍ਹੀ ਅੜਿੰਗਦੀ ਰਹੀ, ਜਿਵੇਂ ਗਵਾਲੇ ਨੂੰ ਕਹਿ ਰਹੀ ਹੋਵੇ ਕਿ ਉਹ ਸਮਝਦਾ ਕਿਉਂ ਨਹੀਂ, ਅਜੇ ਦੋ ਦਿਨ ਤਾਂ ਹੋਏ ਹਨ ਉਸਦੀ ਧੀ ਨੂੰ ਮਰਿਆਂ। ਉਹ ਅਜੇ ਉਸਨੂੰ ਭੁਲਾ ਨਹੀਂ ਸਕੀ, ਪਰ ਭੈੜੇ ਭੇਟ ਅੱਗੇ ਪੇਸ਼ ਨਹੀਂ ਜਾਂਦੀ। ਉਸਦੀ ਲਾਡਲੀ ਦੇ ਪੋਲੇ-ਪੋਲੇ ਬੁੱਲ੍ਹ ਜਦੋਂ ਉਸਦੇ ਥਣਾਂ ਨੂੰ ਲੱਗਦੇ ਸਨ, ਉਸਦਾ ਦੁੱਧ ਆਪਣੇ ਆਪ ਹੀ ਲਹਿ ਆਉਂਦਾ ਸੀ। ਕੀ ਉਹ ਜਾਣਦਾ ਨਹੀਂ, ਮਾਂ ਤੇ ਬੱਚੇ ਦਾ ਕੀ ਰਿਸ਼ਤਾ ਹੁੰਦਾ ਹੈ? ਠੀਕ ਹੈ ਕਿ ਉਹ ਕੁਝ ਦਿਨਾਂ ਤੱਕ ਉਸਨੂੰ ਭੁੱਲ ਜਾਵੇਗੀ, ਉਹ ਦੁੱਧ ਵੀ ਦੇਵੇਗੀ, ਪਰ ਉਸਨੂੰ ਇੱਕ ਦੋ ਦਿਨ ਹੋਰ ਸਬਰ ਕਰਨਾ ਪਵੇਗਾ। ਹੁਣ ਉਸਨੇ ਦੁੱਧ ਕੀ ਕਰਨਾ ਹੈ, ਦੁੱਧ ਪੀਣ ਵਾਲੀ ਤਾਂ ਚਲੀ ਗਈ, ਪਰ ਉਹ ਉਸਨੂੰ ਭੁੱਖਾ ਨਾ ਮਾਰੇ ਤੇ ਆ ਕੇ ਉਸਨੂੰ ਦਾਣਾ ਚਾਰੇ। ਕਿੰਨਾ ਚਿਰ ਨੀਲੀ ਕੋਠੀ ਦੇ ਗੇਟ ਵੱਲ ਦੇਖਦੀ ਰਹੀ, ਪਰ ਗਵਾਲਾ ਨਾ ਮੁੜਿਆ। ਸੋ ਇਹ ਸੀ ਤੁਹਾਡੀ ਨੀਲੀ ਕਹਾਣੀ। ਕਹਾਣੀ ਬਹੁਤ ਹੀ ਇਮੋਸ਼ਨਲ ਆ। ਇਹਨੂੰ ਅਗਰ ਤੁਸੀਂ ਪੂਰੀ ਡਿਟੇਲ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ ਆਪਣੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰਿਓ, ਉੱਥੇ ਤੁਹਾਨੂੰ ਇਸ ਦੀ ਪੂਰੀ ਕਹਾਣੀ ਦੀ ਪੀ ਡੀ ਐਫ ਜ਼ਰੂਰ ਮਿਲ ਜਾਏਗੀ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਕਰਦੇ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਈ ਤੇ ਵਧੀਆ ਲੱਗੀ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Thank you.